Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਏ ਆਪਾਂ ਸੇਵਾ ਕਰਨ ਬਿਆਸ ਦਰਿਆ ਦੇ ਕੰਢੇ ਤੇ, ਤੇ ਹਾਲਾਤ ਜਾਦੂ ਟੂਣੇ ਕਰਨ ਵਾਲਿਆਂ ਨੇ ਫੇਰ ਵੇਖੋ ਹੀ ਬਣਾਤੇ ਆ। ਜਿੰਨੀ ਕੁ ਸਫਾਈ ਕੀਤੀ ਆ, ਵੇਖੋ ਇਹ ਗੰਦਗੀ ਦੇ ਢੇਰ ਆ, ਥਾਂ ਥਾਂ ਤੇ ਨਰਾਦਰ ਦੇਵੀ ਦੇਵਤਿਆਂ ਦਾ। ਵੇਖੋ ਕਿਸ ਤਰੀਕੇ ਦੇ ਨਾਲ ਦੇਵੀ ਦੇਵਤਿਆਂ ਦਾ ਨਰਾਦਰ ਹੋ ਰਿਹਾ ਵਾ, ਔਰ ਥਾਂ ਥਾਂ ਤੇ ਵੇਖੋ ਦੂਰ ਦੂਰ ਤੱਕ ਤੁਹਾਨੂੰ ਗੰਦਗੀ ਦੇ ਢੇਰ ਨਜ਼ਰ ਆਉਣਗੇ। ਔਰ ਬੜਾ ਦੁੱਖ ਲੱਗਦਾ ਵਾ ਇਹ ਚੀਜ਼ਾਂ ਵੇਖ ਕੇ ਕਿ ਰੱਬ ਤੋਂ ਨਹੀਂ ਲੋਕ ਡਰਦੇ। ਪਹਿਲਾਂ ਘਰਾਂ ਦੇ ਵਿੱਚ ਲਿਆ ਕੇ ਪੂਜਾ ਕਰਦੇ ਨੇ ਤੇ ਬਾਅਦ ਚੋਂ ਗੰਦੀਆਂ ਜਗ੍ਹਾ ਤੇ ਸੁੱਟ ਦਿੰਦੇ ਨੇ। ਓਏ ਰੱਬ ਤੋਂ ਡਰੋ ਪਾਪੀਓ, ਕਿਉਂ ਤੁਸੀਂ ਇੰਨੀ ਅੱਤ ਚੁੱਕੀ ਆ? ਜਾਦੂ ਟੂਣੇ ਵਾਲੇ ਤੇ ਇੰਨੇ ਕੁ ਹੋ ਗਏ ਪੰਜਾਬ 'ਚ ਵੀ ਇਹਨਾਂ ਸ਼ਰਮ ਹੀ ਲਾਹ ਕੇ ਫੜ ਲਈ ਆ, ਤੇ ਸਾਡੀਆਂ ਸਰਕਾਰਾਂ, ਪ੍ਰਸ਼ਾਸਨ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦਾ। ਜਿੰਨਾ ਚਿਰ ਤੱਕ ਇਹਨਾਂ ਖਿਲਾਫ ਸਖਤੀ ਨਾ ਸਰਕਾਰ ਤੇ ਪ੍ਰਸ਼ਾਸਨ ਨੇ ਕੀਤੀ, ਇਹਨਾਂ ਲੋਕਾਂ ਨਹੀਂ ਸੁਧਰਨਾ। ਇਹ ਪੰਜਾਬ ਦੇ ਪਾਣੀਆਂ ਨੂੰ ਗੰਦਾ ਕਰਨ ਵਾਲੇ ਲੋਕਾਂ ਨੂੰ ਬਿਲਕੁਲ ਨਹੀਂ ਬਖਸ਼ਣਾ ਚਾਹੀਦਾ। ਰੱਬ ਦਾ ਵਾਸਤਾ, ਨਹਿਰੀ ਵਿਭਾਗ ਤੇ ਐਡਾ ਕੁ ਮਤਲਬ ਨਿਕੰਮਾ ਵਾ ਨਾ, ਉਹ ਤੇ ਕਿਤੇ ਸਾਨੂੰ ਨਜ਼ਰ ਹੀ ਨਹੀਂ ਆਇਆ ਕਦੀ ਵੀ। ਆਲੇ ਦੁਆਲੇ ਕਿਸੇ ਨੂੰ ਰੋਕਣ ਵਾਲੇ ਨਹੀਂ, ਤਨਖਾਹਾਂ ਲਈ ਜਾਂਦੇ ਆ। ਸੋ ਭਰਾਓ, ਇਹ ਜਿਹੜੇ ਹਾਲਾਤ ਨੇ ਬਣਾਤੇ, ਆਉਣ ਵਾਲੇ ਸਮੇਂ ਵਿੱਚ ਪਾਣੀ ਪਿੱਛੇ ਜੰਗਾਂ ਹੋਣੀਆਂ, ਤੇ ਪਾਣੀ ਦੀ ਕਦਰ ਕਰਿਆ ਕਰੋ, ਪਾਣੀ ਦਾ ਨਰਾਦਰ ਨਾ ਕਰੋ। ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਪਰ ਆ ਵੇਖੋ ਦੇਵੀ ਦੇਵਤਿਆਂ ਦਾ ਨਰਾਦਰ ਕਿੱਦਾਂ ਕੀਤਾ ਵਾ। ਥਾਂ ਥਾਂ ਤੇ ਤੁਹਾਨੂੰ ਦੂਰ ਦੂਰ ਤੱਕ ਵੇਖੋ ਮੂਰਤੀਆਂ ਸੁੱਟੀਆਂ ਨੇ। ਆ ਗਣੇਸ਼ ਮਹਾਰਾਜ ਦੀ ਮੂਰਤੀ ਆ, ਵੇਖੋ ਕਿਸ ਹਿਸਾਬ ਦੇ ਨਾਲ ਟੁੱਟੀ ਖੰਡਿਤ ਕੀਤੀ ਆ। ਔਰ ਆ ਵੇਖੋ ਜਿਨ੍ਹਾਂ ਦੇ ਨਾਂ ਤੇ ਰਾਜਨੀਤੀ ਕਰਦੇ ਆ, ਆ ਦੂਰ ਦੂਰ ਤੱਕ ਤੁਸੀਂ ਵੇਖੋਗੇ ਤੇ ਤੁਹਾਨੂੰ ਲਿਫਾਫੇ ਤੇ ਗੰਦਗੀ ਦੇ ਢੇਰ ਨਜ਼ਰ ਆਉਣਗੇ। ਇਹ ਹਾਲਾਤ ਸਾਡੇ ਲੋਕਾਂ ਨੇ ਬਣਾ ਦਿੱਤੇ ਆ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਨੇ। ਸੋ ਰੱਬ ਦਾ ਵਾਸਤਾ, ਪਾਣੀ 'ਚ ਗੰਦਗੀ ਨਾ ਪਾਓ। ਪਾਣੀ 'ਚ ਗੰਦਗੀ ਪਾਉਣਾ ਸਭ ਤੋਂ ਵੱਡਾ ਪਾਪ ਆ, ਤੇ ਪਾਣੀ ਸਾਡਾ ਜੀਵਨ ਆ। ਇਨਸਾਨੀਅਤ ਨਾਤੇ ਥੋੜਾ ਜਿਹਾ ਰੱਬ ਤੋਂ ਡਰੋ, ਪਾਣੀ ਵਿੱਚ ਗੰਦਗੀ ਨਾ ਪਾਓ। ਤੁਸੀਂ ਗੰਦਗੀ ਪਾਉਣ ਵਾਲੇ ਜਿਹੜੇ ਪਾਈ ਜਾਓ, ਜੇ ਤੁਸੀਂ ਨਹੀਂ ਨਾ ਸਮਝਦੇ, ਤੁਸੀਂ ਗੰਦਗੀ ਪਾਉਣ ਵਾਲੇ ਹੋ, ਤੁਹਾਨੂੰ ਜਿੰਨੀਆਂ ਮਰਜ਼ੀ ਬੇਨਤੀਆਂ ਕਰ ਲਏ, ਤੁਸੀਂ ਨਹੀਂ ਸਮਝਦੇ। ਪਰ ਸੇਵਾ ਕਰਨ ਵਾਲੇ ਵੀ ਜਿਹੜੇ ਆ ਉਹ ਲੋਕ ਆ, ਸੇਵਾ ਕਰੀ ਜਾਂਦੇ ਆ, ਪਰ ਤੁਹਾਨੂੰ ਲੋਕੀ ਲਾਹਨਤਾਂ ਪਾਉਂਦੇ ਆ ਵੇਖ ਕੇ। ਇਸ ਕਰਕੇ।